ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਹ ਵੀਡੀਓ ਕਿਸੇ ਲੋਕੇਸ਼ਨ ਦੇ ਬਾਰੇ ਨਹੀਂ ਗੀ। ਇਹ ਵੀਡੀਓ 'ਚ ਆਪਾਂ ਗੱਲ ਕਰਾਂਗੇ ਇਨਫੋਰਮੇਸ਼ਨ ਵਾਲੀ CSC card, green card ਦੇ ਬਾਰੇ। ਇਹ ਕਾਰਡ ਬਹੁਤ ਜ਼ਰੂਰੀ ਹੈ ਤੇ ਇਹ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਇਹਨੂੰ ਬਣਾਉਣ ਲਈ ਕਿੰਨਾ ਟਾਈਮ ਲੱਗਦਾ, ਕਿੰਨਾ ਖਰਚਾ ਆਉਂਦਾ ਤੇ ਕਿਉਂ ਜ਼ਰੂਰੀ ਆ ਤੇ ਕਿਵੇਂ ਬਣਦਾ। ਸਾਰਾ ਕੁਝ ਇਸ ਵੀਡੀਓ ਵਿੱਚ ਆਪਾਂ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਵੀ ਜ਼ਰੂਰੀ ਕਾਹਤੋਂ ਹੈਗਾ ਇਹ, ਜ਼ਰੂਰੀ ਤਾਂ ਕੰਮ ਤਾਂ ਆਪਾਂ ਇਹ ਤੋਂ ਬਿਨਾਂ ਵੀ ਕਰ ਸਕਦੇ ਆਂਗੇ, ਪਰ ਬਿਨਾਂ ਕੰਮ ਕਰਨ ਦੇ ਆਪਾਂ ਨੂੰ ਥੋੜਾ ਜਿਹਾ ਘੱਟ ਹੈਗਾ। ਮਤਲਬ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਦਿਹਾੜੀ ਘੱਟ ਮਿਲਦੀ ਆ। ਆਪਾਂ ਇੱਥੇ ਸਾਰੇ ਆਪਾਂ ਕਰਦੇ ਹੀ ਆ ਨਾਰਮਲ ਬਿਲਡਰਾਂ ਨਾਲ ਕੰਮ। ਇੱਥੇ ਆਪਾਂ ਨੂੰ ਕਿੰਨੀ ਦਿਹਾੜੀ ਦਿੰਦੇ ਨਾਰਮਲ?
50-60।
50-60, ਹਾਂ, ਬਸ ਆਪਾਂ ਨੂੰ ਇੱਥੇ 50-60 ਦਿਹਾੜੀ ਦਿੰਦੇ ਆ, ਹਨਾ। ਤੇ ਜੇ ਇਹੀ ਆਪਾਂ ਗ੍ਰੀਨ ਕਾਰਡ ਦੇ ਨਾਲ ਦਿਹਾੜੀ ਕਰਾਂਗੇ ਤਾਂ ਆਪਾਂ ਨੂੰ ਨਾਰਮਲ ਕਿੰਨੀ ਮਿਲਦੀ ਹੁੰਦੀ ਹੈ? ਨਾਰਮਲ 100 ਪਾਉਂਡ ਦਾ, ਹਨਾ? ਨਾਰਮਲ 100 ਪਾਉਂਡ ਦਾ ਆਪਾਂ ਨੂੰ ਮਿਲਦੀ ਮਿਲਦੀ ਆ। ਕਿੱਥੇ 60, ਕਿੱਥੇ 100, ਬਹੁਤ ਫਰਕ ਹੈਗਾ, ਹਨਾ। ਤੇ ਦੂਜਾ ਥੋੜਾ ਜਿਹਾ ਜੌਬ ਸਿਕਿਉਰ ਹੋ ਜਾਂਦੀ ਹੈ। ਸਿਕਿਉਰ ਤਾਂ ਵੈਸੇ ਇੱਥੇ ਕੋਈ ਵੀ ਜੌਬ ਹੈ ਨਹੀਂ, ਆਪਾਂ ਨੂੰ ਪਤਾ ਹੀ ਆ, ਬਟ ਫਿਰ ਵੀ ਥੋੜਾ ਜਿਹਾ ਸੇਫ ਜਿਹਾ ਹੋ ਜਾਂਦਾ ਕਿਉਂਕਿ ਆਪਣੇ ਕੋਲ ਇੱਕ ਕਾਰਡ ਹੁੰਦਾ, ਇੱਕ ਡਾਕੂਮੈਂਟ ਹੁੰਦਾ ਤੇ ਫਿਰ ਫਰਕ ਬਹੁਤ ਪੈਂਦਾ ਇਹਦੇ ਨਾਲ। ਇਹਨੂੰ ਬਣਾਉਣ ਜੇ ਖੁਦ ਬਣਵਾਵਾਂਗੇ ਤਾਂ ਕੁਛ ਵੀ ਖਰਚਾ ਨਹੀਂ ਹੁੰਦਾ, ਨਾ ਮਾਤਰ ਹੀ ਹੁੰਦਾ। ਮੈਂ ਇੱਥੇ ਦੇਖਿਆ ਲੋਕ 4-400, 5-500 ਪਾਉਂਡ ਦੇਈ ਜਾਂਦੇ ਆ ਲੋਕਾਂ ਨੂੰ ਇਹਨੂੰ ਬਣਾਉਣ ਲਈ, ਸਿੰਪਲ ਜੇ ਕਾਰਡ ਨੂੰ ਬਣਾਉਣ ਲਈ। ਬਹੁਤ ਈਜ਼ੀ ਬਣ ਜਾਂਦਾ ਇਹ ਜੇ ਤੁਸੀਂ ਖੁਦ ਬਣਾਓਗੇ ਤਾਂ। ਇਹਨੂੰ ਬਣਾਉਣ 'ਚ ਸਿਰਫ ਤੇ ਸਿਰਫ ਆਪਣੇ 170-80 ਪਾਉਂਡ ਲੱਗਦੇ ਆ ਜੇ ਤੁਸੀਂ ਪੜ੍ਹ ਕੇ ਬਣਾਓਗੇ। ਬਹੁਤ ਈਜ਼ੀ ਪੜ੍ਹਾਈ ਆ, ਕੋਈ ਬਾਹਲੀ ਔਖੀ ਨਹੀਂ ਗੀ। ਤਾਂ ਇਹਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਬੁੱਕ ਕਰਨਾ ਪੈਂਦਾ ਥਿਊਰੀ ਟੈਸਟ। ਉਹਦੇ ਲਈ ਗੂਗਲ ਤੇ ਜਾਓ।
ਇਹਦੇ ਲਈ ਸਰਚ ਕਰੋ ਬੁੱਕ CSCS theory test, ਨੀਚੇ ਆਓ ਤੇ ਅਫੀਸ਼ੀਅਲ ਸਾਈਟ ਤੇ ਕਲਿੱਕ ਕਰੋ ਤੇ ਇਹ ਤੋਂ ਬਾਅਦ ਫੇਰ ਸਕਰੋਲ ਡਾਊਨ ਤੇ ਇੱਥੇ ਕਲਿੱਕ ਕਰੋ। Then ਫੇਰ ਨੀਚੇ ਆਓ ਤੇ ਕ੍ਰੀਏਟ ਏ ਵੈਬ ਅਕਾਊਂਟ, ਜਿਹੜਾ ਫੋਟੋ ਦੇ ਉੱਪਰ ਲਿਖਿਆ ਵਾ, ਇਹਦੇ ਉੱਪਰ ਕਲਿੱਕ ਕਰੋ। ਇੱਥੇ ਆਪਣੀਆਂ ਟਿਕ ਕਰਕੇ, ਐਗਰੀ ਕਰਕੇ ਡਿਟੇਲ ਭਰੋ ਸਾਰੀਆਂ, ਨਾਮ ਵਗੈਰਾ, ਡੇਟ ਆਫ ਬਰਥ, ਈਮੇਲ ਵਗੈਰਾ ਭਰੋ। ਤੇ ਇਹ ਨੈਸ਼ਨਲ ਇੰਸ਼ੋਰੈਂਸ ਨੰਬਰ ਵੀ ਮੰਗਦਾ ਹੁੰਦਾ, ਉਹ ਜੇ ਹੈਗਾ ਤਾਂ ਭਰ ਦਿਓ, ਜੇ ਨਹੀਂ ਹੈਗਾ ਤਾਂ ਵੀ ਕੋਈ ਚੱਕਰ ਨਹੀਂ, ਜ਼ਰੂਰੀ ਨਹੀਂ ਹੁੰਦਾ, ਉਹਦੇ ਬਿਨਾਂ ਵੀ ਚੱਲ ਜਾਂਦਾ ਹੁੰਦਾ। ਫਿਰ ਨੈਕਸਟ ਕਰੋ ਤੇ then ਫਿਰ ਇੱਥੇ ਆਪਦਾ ਐਡਰੈਸ ਵਗੈਰਾ ਭਰੋ, ਜਿਹੜੇ ਐਡਰੈਸ 'ਤੇ ਤੁਸੀਂ ਰਹਿੰਦੇ ਹੋ, ਜਿੱਥੇ ਤੁਸੀਂ ਕਾਰਡ ਮੰਗਵਾਉਣਾ। ਤੇ ਫਿਰ ਨੰਬਰ ਤੇ ਨੰਬਰ ਤੋਂ ਜ਼ੀਰੋ ਮੂਹਰੋਂ ਕੱਟ ਦਿਓ ਤੇ ਇੱਕ ਨੰਬਰ ਹੋਰ ਚਾਹੀਦਾ ਹੁੰਦਾ ਆਪਾਂ ਨੂੰ, ਦੋ ਨੰਬਰ ਚਾਹੀਦੇ ਆ ਤੇ ਦੋਨਾਂ ਮੂਹਰੋਂ ਧਿਆਨ ਰੱਖਿਓ ਜ਼ੀਰੋ ਨਾ ਹੋਵੇ ਲੱਗੀ। ਤੇ ਫਿਰ ਲੈਂਗੁਏਜ ਸਿਲੈਕਟ ਕਰੋ ਇੰਗਲਿਸ਼ ਤੇ ਈਮੇਲ 'ਤੇ ਕਲਿੱਕ ਕਰੋ, ਫਿਰ SMS 'ਤੇ ਕਲਿੱਕ ਕਰੋ ਤੇ ਨੈਕਸਟ ਕਰ ਦਿਓ। ਤੇ ਇੱਥੇ ਆਪਾਂ ਸਿਲੈਕਟ ਕਰਨਾ ਐਮਪਲੋਇਮੈਂਟ ਸਟੇਟਸ 'ਤੇ ਆਪਾਂ ਕਰਨਾ ਗਾ ਸੈਲਫ ਐਮਪਲੋਇਡ, ਠੀਕ ਆ। ਤੇ ਇੰਡੀਆ ਆਪਣੀ ਜਿਹੜੀ ਨੈਸ਼ਨੈਲਿਟੀ ਆ ਇੰਡੀਅਨ, ਤੇ ਡਿਸੇਬਿਲਟੀ ਜੇ ਕੋਈ ਨਹੀਂ ਆਪਾਂ ਨੂੰ ਨੋ ਕਰ ਦੇਣੀ ਤੇ ਇੱਥੇ ਆਪਾਂ ਯੈਸ ਕਰ ਦਿਓ, ਨੈਕਸਟ। ਨੈਕਸਟ। ਫੇਰ ਇੱਥੇ ਮੇਰੀ ਈਮੇਲ ID ਬਣੀ ਵੀ ਹੈ ਤੇ ਤਾਂ ਕਰਕੇ ਇਹ ਇੱਥੇ ਆ ਗਿਆ। ਨਹੀਂ, ਜੇ ਤੁਹਾਡੀ ਨਹੀਂ ਬਣੀ ਹੁੰਦੀ ਤਾਂ ਇੱਥੇ ਕੋਡ ਆਉਣਾ ਸੀਗਾ, ਉਹ ਕੋਡ ਜਿਹੜਾ ਈਮੇਲ 'ਤੇ ਆਉਣਾ ਸੀ ਉਹ ਭਰ ਕੇ ਤੁਹਾਡਾ ਫਰੰਟ ਪੇਜ ਆ ਜਾਣਾ ਸੀ ਉਹੀ ਜਿੱਥੇ ਈਮੇਲ 'ਤੇ ਪਾਸਵਰਡ ਮੰਗਦੇ ਆ। ਦਿਖਾਉਂਦੇ ਹਾਂ ਇੱਕ ਮਿੰਟ ਤੁਹਾਨੂੰ। ID ਬਣਨ ਤੋਂ ਬਾਅਦ ਤੁਹਾਡੇ ਕੋਲ ਪੇਜ ਆ ਜਾਣਾ ਫੇਰ ਉਹੀ ਪਹਿਲਾ ਪੇਜ ਆਹ ਵਾਲਾ, ਆਹ ਵਾਲਾ। ਤੇ ਇੱਥੇ ਤੁਸੀਂ ਆਪਦਾ ਜਿਹੜੀ ID ਬਣੀ ਹੋਈ ਯੂਜ਼ਰ ਨੇਮ ਤੇ ਪਾਸਵਰਡ ਭਰ ਦਿਓ ਤੇ ਸਾਈਨ ਇਨ ਕਰ ਲਿਓ। ਉਦੋਂ ਬਾਅਦ ਅਸੀਂ ਫਿਰ ਕਰਨਾ ਆਪਾਂ ਵਿਊ ਐਗਜ਼ਾਮ 'ਤੇ ਕਲਿੱਕ। ਫਿਰ ਨੀਚੇ ਆ ਕੇ ਜਿਹੜਾ ਲਿਖਿਆ health safety environment test for operatives, ਪਹਿਲੀ ਆਪਸ਼ਨ 'ਤੇ ਕਲਿੱਕ ਕਰਕੇ ਫੇਰ ਨੀਚੇ ਸਰਚ 'ਤੇ ਆਪਾਂ ਕੁਛ ਨਹੀਂ ਕਰਨਾ ਸਰਚ, ਫੇਰ ਇਹ 'ਤੇ ਆਪਰੇਟਿਵਸ 'ਤੇ ਕਲਿੱਕ ਕਰਨਾ। ਫੇਰ ਨੀਚੇ ਇਹਨੂੰ ਕੱਟ ਦਿਓ, ਆ ਜਿਹੜਾ ਉੱਪਰ ਪੇਜ ਆ ਗਿਆ ਇਹਨੂੰ ਕੱਟ ਦਿਓ। ਫਿਰ ਕਰਨਾ ਆਪਾਂ ਇੱਥੇ ਜਿਹੜੀ ਮੇਨ ਆਉਂਦਾ ਇੱਥੇ ਐਡੀਸ਼ਨਲ ਸਪੋਰਟ, ਮੇਨ ਕੰਮ ਆਪਣਾ ਇੱਥੇ ਇਹਨੂੰ ਕਰਨਾ ਆਪਾਂ ਜੈਸ। ਤੇ ਆਹ ਦੂਸਰੀ ਆਪਸ਼ਨ ਨੂੰ ਸਕਰੀਨ ਵੀਡੀਓ ਵਾਲੀ ਨੂੰ ਕਰ ਦਿਓ ਨੋ। ਤੇ ਜਿਹੜਾ ਹੁਣ ਆਇਆ ਇੱਥੇ ਵੋਇਸ ਓਵਰ, ਇਹਨੂੰ ਜੈਸ ਕੀਤਾ ਵਾ ਤੇ ਇਹ 'ਚ ਆਪਾਂ ਸਿਲੈਕਟ ਕਰਨਾ ਪੰਜਾਬੀ। ਆਹ ਦੇਖੋ ਪੰਜਾਬੀ ਆਪਸ਼ਨ ਆ ਰਹੀ ਹੈ ਨਾ, ਇਹ ਸਿਲੈਕਟ ਕਰਨੀ ਹੈ। ਫਿਰ ਕਰ ਦਿਓ ਨੈਕਸਟ। ਫਿਰ ਚਲੋ ਨੀਚੇ। ਇੱਥੇ ਕਰ ਦਿਓ ਐਗਰੀ।
ਤੇ ਆ ਇੱਥੇ ਆਪਣਾ ਐਡਰੈਸ ਭਰ ਦਿਓ, ਜਿਹੜੇ ਵੀ ਜਿੱਥੇ ਜਿਹੜੇ ਸੈਂਟਰ 'ਤੇ ਵੀ ਤੁਸੀਂ ਨੇੜੇ ਟੈਸਟ ਦੇਣਾ ਚਾਹੁੰਦੇ ਹੋ, ਉਹ ਐਡਰੈਸ ਭਰ ਦਿਓ। ਤੇ ਆਹ ਆਪਣੇ ਹੁਣ ਨੀਚੇ ਆ ਜਾਣਗੀਆਂ ਸੈਂਟਰਾਂ ਦੀਆਂ ਲੋਕੇਸ਼ਨਾਂ। ਆਹ ਸਾਰੇ ਪੀਅਰਸਨ ਦੇ ਆ ਗਏ। ਆ ਜਿਵੇਂ 10 ਵਜੇ ਦਾ ਸਲੋਟ ਆ 12 ਸੈਪਟੈਂਬਰ ਨੂੰ, ਆਪਾਂ ਇਹ 'ਤੇ ਬੁੱਕ ਕਰਦੇ ਹਾਂ। ਤੇ ਆ ਗਿਆ ਪ੍ਰੋਸੀਡ ਟੂ ਚੈੱਕ ਆਊਟ, ਤੇ ਦੇਖ ਸਕਦੇ ਹੋ ਤੁਸੀਂ 22.5 ਪਾਉਂਡ ਇਹਦੀ ਫੀਸ ਆ। Then ਕਰ ਲਿਓ ਇਹ 'ਤੇ ਬੁੱਕ ਤੇ ਤੁਹਾਡਾ ਹੋ ਜੂਗਾ ਇੱਥੇ ਐਗਜ਼ਾਮ ਬੁੱਕ। ਤੇ ਜਾਓ ਟੈਸਟ ਦੇ ਕੇ ਆਇਓ।
ਜਦੋਂ ਤੁਹਾਡੀ ਥਿਊਰੀ ਹੋ ਗਈ ਕਲੀਅਰ, ਫਿਰ ਤੁਹਾਨੂੰ ਇੱਕ ਕਰਨਾ ਪੈਂਦਾ ਹੈਗਾ ਕੋਰਸ।
ਟੈਸਟ ਦੇਣ ਤੋਂ ਬਾਅਦ
ਉਹ 2 ਘੰਟੇ ਦਾ ਕੋਰਸ ਹੁੰਦਾ ਗਾ, ਉਹਦੀ ਵੀ ਫੀਸ ਹੁੰਦੀ ਆ। ਉਹਦੇ ਲਈ ਵੀ ਗੂਗਲ ਤੇ ਜਾਓ।
ਇਹਦੇ ਲਈ ਸਰਚ ਕਰੋ ਬੁੱਕ CSCS course online, ਤੇ ਇਹ ਤੋਂ ਬਾਅਦ ਇਹ ਸਾਰੇ ਆ ਗਏ ਕੋਰਸ। ਇਹ ਥਰਡ ਪਾਰਟੀ ਵੱਲੋਂ ਦਿੱਤੇ ਜਾਂਦੇ ਆ, ਇਹਦਾ ਕੋਈ ਚੱਕਰ ਨਹੀਂ, ਕਿਹੜਾ ਮਰਜ਼ੀ ਬੁੱਕ ਕਰ ਲਓ, ਸਾਰਿਆਂ ਦਾ ਸੇਮ ਹੀ ਪ੍ਰਾਈਸ ਹੁੰਦਾ, ਕੋਈ ਬਾਹਲਾ ਫਰਕ ਨਹੀਂ ਹੁੰਦਾ, 1-2 ਪਾਉਂਡ ਦਾ ਫਰਕ ਹੁੰਦਾ। ਤੇ ਆਹ ਸਾਰਾ ਕੋਰਸ ਹੀ ਆ, ਜਿਹੜਾ ਵੀ ਮਰਜ਼ੀ ਸਿਲੈਕਟ ਕਰ ਲਓ। ਚਲੋ ਆਪਾਂ ਪਹਿਲਾਂ ਸਿਲੈਕਟ ਕਰਦੇ ਹਾਂ, ਇਹ 'ਤੇ ਕਰਦੇ ਆਪਾਂ ਕਲਿੱਕ ਤੇ ਫਿਰ ਆਉਂਦੇ ਹਾਂ, ਸਕਰੋਲ ਡਾਊਨ ਕਰਦੇ ਹਾਂ। ਇੱਥੇ ਲਿਖਿਆ ਆ ਰਿਹਾ ਦੇਖੋ ਬਾਏ ਨਾਓ, ਤੇ ਫੀਸ ਵੀ ਲਿਖੀ ਆ ਰਹੀ ਹੈ 99 ਪਾਉਂਡ ਪਲੱਸ VAT। ਕਰਦੇ ਹਾਂ ਬਾਏ ਨਾਓ। ਇਹ ਤੋਂ ਬਾਅਦ ਫੇਰ ਆਓ ਥੱਲੇ, ਥੱਲੇ ਕਰੋ ਇਹਨੂੰ ਐਡ ਟੂ ਬਾਸਕਟ। ਇਹਦੇ ਕਰਕੇ ਕਲਿੱਕ ਐਡ ਟੂ ਬਾਸਕਟ 'ਤੇ, ਫੇਰ ਕਰੋ ਇੱਥੇ ਕਲਿੱਕ। ਆ ਦਿਖ ਰਿਹਾ ਤੁਹਾਨੂੰ ਵਿਊ ਬਾਸਕਟ, ਵਿਊ ਬਾਸਕਟ 'ਤੇ ਕਲਿੱਕ ਕਰੋ। ਤੇ ਫਿਰ ਆ ਜਾਓ, ਫੇਰ ਥੱਲੇ ਆ ਜਾਓ। ਇੱਥੇ ਅਸੀਂ 19 ਪਾਉਂਡ ਆਪਾਂ ਨੂੰ ਅਰਾਊਂਡ ਟੈਕਸ ਪੈ ਰਿਹਾ ਹੈਗਾ ਤੇ ਟੋਟਲ ਹੋ ਗਏ 118 ਪਾਉਂਡ। ਫੇਰ ਕਰ ਦਿਓ proceed to check out. Check out ਕਰਤਾ। ਇੱਥੇ ਆਪਦਾ ਸਹੀ ਨਾਮ ਭਰਿਓ, ਕਿਉਂਕਿ ਉਹ ਨਾਮ 'ਤੇ ਤੁਹਾਡਾ ਸਰਟੀਫਿਕੇਟ ਆਊਗਾ, ਠੀਕ ਹੈ। ਸਹੀ ਨਾਮ ਭਰ ਕੇ ਤੇ ਕਾਰਡ ਨਾਲ ਪੇ ਕਰ ਦਿਓ। ਉਦੋਂ ਬਾਅਦ
100 ਪਾਉਂਡ, 100 ਪਾਉਂਡ ਪਲੱਸ 20 ਪਾਉਂਡ ਟੈਕਸ ਲੱਗਦਾ ਗੌਰਮੈਂਟ ਦਾ। ਟੈਕਸ ਤਾਂ ਇੱਥੇ ਹਰੇਕ ਚੀਜ਼ 'ਤੇ ਹੀ ਆ। ਤੇ ਟੋਟਲ 120 ਪਾਉਂਡ ਲੱਗਦੇ ਆ। ਤੇ ਉਹ 'ਚ ਵੀ 50 ਕੁਐਸਚਨ ਦਾ ਟੈਸਟ, ਜਦੋਂ ਕੋਰਸ ਹੋ ਗਿਆ ਉਹ ਟੈਸਟ ਲੈਂਦੇ ਆ 50 ਕੁਐਸਚਨ ਦਾ, ਵੀਡੀਓ ਕਾਲ ਤੇ ਟੈਸਟ ਹੁੰਦਾ। ਉਹਦੇ ਲਈ ਤੁਹਾਡੇ ਕੋਲ ਲੈਪਟਾਪ ਹੋਣਾ ਜ਼ਰੂਰੀ ਆ, ਫੋਨ ਤੇ ਮੇਬੀ ਉਹ ਟੈਸਟ ਨਹੀਂ ਹੁੰਦਾ, ਪੱਕਾ ਨਹੀਂ ਪਤਾ ਪਰ ਨਹੀਂ ਹੁੰਦਾ। ਤੇ 120 ਪਾਉਂਡ ਦਾ ਟੈਸਟ ਹੁੰਦਾ।
ਵੀਡੀਓ ਕਾਲ ਤੇ ਵੀਡੀਓ ਕਾਲ ਚੱਲਦੀ ਹੁੰਦੀ ਆ, ਸਕਰੀਨ ਤੇ ਤੁਹਾਡਾ ਫੇਸ ਸ਼ੋਅ ਹੁੰਦਾ, ਆਸੇ-ਪਾਸੇ ਆਪਾਂ ਝਾਕਣਾ ਨਹੀਂ ਹੁੰਦਾ। ਵੀਡੀਓ 'ਚ ਆਂਡੇ ਜਿਹੇ ਦੀ ਸ਼ੇਪ ਦਾ ਇੱਕ ਆਕਾਰ ਜਿਹਾ ਬਣਿਆ ਹੁੰਦਾ, ਆਪਾਂ ਉਹ ਸ਼ੇਪ ਦੇ ਅੰਦਰ ਆਪਣਾ ਫੇਸ ਰੱਖਣਾ ਹੁੰਦਾ ਹੈ ਵੀ ਬਿਲਕੁਲ। ਤੇ ਨੀਚੇ ਕੁਐਸਚਨ ਆਈ ਜਾਂਦੇ ਹੁੰਦੇ ਆ, 50 ਕੁਐਸਚਨ ਹੁੰਦੇ ਆ, ਸੇਮ ਹੀ ਹੁੰਦੇ ਆ, ਕੋਈ ਉਹ ਜਿਹੜੇ ਆਪਾਂ ਥਿਊਰੀ 'ਚ ਪਹਿਲਾਂ ਪੜ੍ਹੇ ਹੁੰਦੇ ਆ ਹਨਾ, ਉਹੀ ਆਉਂਦੇ ਆ ਉਹ 'ਚ ਵੀ। ਜਿਹੜਾ ਕੋਰਸ ਹੁੰਦਾ ਕੋਈ ਵੱਖਰੇ ਨਹੀਂ ਆਪਾਂ ਨੂੰ ਪੜ੍ਹਨੇ ਪੈਂਦੇ, ਜਮਾਂ ਬਿਲਕੁਲ ਸੇਮ ਹੁੰਦੇ ਆ। ਤੇ ਉਹ ਜਦੋਂ ਕੋਰਸ ਪਾਸ ਹੋ ਗਿਆ, ਉਦੋਂ ਬਾਅਦ ਇੱਕ ਆਪਣੇ ਕੋਲੇ ਉਹ ਕੋਰਸ ਦਾ ਸਰਟੀਫਿਕੇਟ ਦੇ ਦਿੰਦੇ ਹੈਗੇ। ਫਿਰ ਆਪਣੇ ਕੋਲੇ ਦੋ ਚੀਜ਼ਾਂ ਹੋ ਜਾਂਦੀਆਂ, ਇੱਕ ਤਾਂ ਜਦੋਂ ਆਪਾਂ ਥਿਊਰੀ ਪਾਸ ਕਰਕੇ ਆਏ ਹੁੰਦੇ ਆ, ਉਦੋਂ ਜਿਹੜਾ ਆਪਾਂ ਨੂੰ ਪੇਜ ਜਿਹਾ ਮਿਲਦਾ ਹੁੰਦਾ ਪਾਸ ਹੋਣ ਤੋਂ ਬਾਅਦ, ਜਿਹੜਾ ਸੈਂਟਰ ਵਾਲੇ ਪੇਜ ਦਿੰਦੇ ਆ ਉਹ, ਤੇ ਇੱਕ ਜਦੋਂ ਆਪਾਂ ਕੋਰਸ ਆਨਲਾਈਨ ਉਹ ਕਲੀਅਰ ਕਰ ਲੈਂਦੇ ਆ, ਉਹ ਆਪਾਂ ਨੂੰ ਮੇਲ ਰਾਹੀਂ ਇੱਕ ਕੋਰਸ ਪਾਸ ਹੋਣ ਦਾ ਸਰਟੀਫਿਕੇਟ ਭੇਜ ਦਿੰਦੇ ਆ। ਦੋ ਹੋ ਜਾਂਦੇ ਆ। ਇਹਨਾਂ ਦੋਨਾਂ ਨੂੰ ਮਿਲਾ ਕੇ ਫੇਰ ਆਪਾਂ ਅਪਲਾਈ ਕਰਨਾ ਹੁੰਦਾ CSC card. ਇਹਦੇ ਲਈ ਫੀਸ ਲੱਗਦੀ ਹੁੰਦੀ ਹੈ 36 ਪਾਉਂਡ। ਤੁਸੀਂ ਥਰਡ ਪਾਰਟੀ ਤੋਂ ਵੀ ਕਰ ਸਕਦੇ ਆ ਅਪਲਾਈ ਤੇ ਖੁਦ ਵੀ ਕਰ ਸਕਦੇ। ਜੇ ਥਰਡ ਪਾਰਟੀ ਨਾਲ ਕਰੋਗੇ ਤਾਂ ਥੋੜ੍ਹਾ ਜਿਹਾ 5-4 ਮਿੰਟ ਦਾ ਮੱਥਾ ਘੱਟ ਮਾਰਨਾ ਪੈਂਦਾ, ਕੋਈ ਬਾਹਲਾ ਫਰਕ ਨਹੀਂ, ਪਰ ਉਹ ਫੀਸ ਜ਼ਿਆਦਾ ਲੈਂਦੇ ਆ, ਉਹ 45-50 ਪਾਉਂਡ ਲੈ ਜਾਂਦੇ ਆ ਤੇ ਉਹ ਕੋਈ ਸੈਂਸ ਵਾਲੀ ਗੱਲ ਨਹੀਂ ਬਣਦੀ। ਤੁਸੀਂ ਖੁਦ ਅਪਲਾਈ ਕਰੋ, ਬਹੁਤ ਬਹੁਤ ਸੌਖਾ। ਉਹ ਵੀ ਆਪਾਂ ਤੁਹਾਨੂੰ ਨਾਲ ਵੀਡੀਓ ਐਡ ਕਰਕੇ ਦੱਸਾਂਗੇ ਵੀ ਕਿੱਦਾਂ ਅਪਲਾਈ ਹੁੰਦਾ ਗਾ। ਤੇ ਉਹਦੇ ਹੁੰਦੇ ਆ 36 ਪਾਉਂਡ। ਉਹ ਜਦੋਂ ਅਪਲਾਈ ਹੋ ਗਿਆ, ਉਦੋਂ ਇੱਕ ਵੀਕ ਦੇ ਅੰਦਰ ਅੰਦਰ ਤੁਹਾਡਾ CSC card ਤੁਹਾਡੇ ਘਰੇ ਆ ਜਾਂਦਾ ਗਾ ਤੇ that's it, ਆਪਣਾ CSC card ਬਣ ਗਿਆ। ਤੇ ਟੋਟਲ ਲੱਗਦੇ ਆ, ਜੋੜ ਕਰਕੇ ਦੇਖੋਗੇ, 22.5, ਉਦੋਂ ਬਾਅਦ 120 ਪਾਉਂਡ ਕੋਰਸ ਦੇ ਤੇ 36 ਪਾਉਂਡ ਇਹ, ਕੁੱਲ 180 ਕੁ ਪਾਉਂਡ ਦੇ ਅਰਾਊਂਡ ਬਣਦਾ ਤੇ 180 ਪਾਉਂਡ ਤੇ ਤੁਹਾਡਾ CSC card ਤੁਹਾਡੇ ਕੋਲ ਆ ਜਾਂਦਾ ਗਾ। ਤੇ ਹੋਰ ਗੱਲ, ਤੁਸੀਂ ਥਿਊਰੀ ਦਾ ਟੈਸਟ 'ਚ ਜਿਹੜੀ ਵੋਇਸ ਓਵਰ ਹੁੰਦੀ ਆ, ਉਹ ਪੰਜਾਬੀ 'ਚ ਵੀ ਆਉਂਦੀ ਆ। ਤੁਸੀਂ ਉੱਥੇ ਜਦੋਂ ਉਹ ਐਡੀਸ਼ਨਲ ਸਪੋਰਟ ਹੁੰਦਾ, ਉੱਥੇ ਤੁਸੀਂ ਪੰਜਾਬੀ ਸਿਲੈਕਟ ਕਰ ਲਓ ਤੇ ਉੱਥੇ ਜਦੋਂ ਵੋਇਸ ਓਵਰ 'ਤੇ ਤੁਸੀਂ ਕਲਿੱਕ ਕਰਦੇ ਆ, ਉਹ ਪੰਜਾਬੀ ਬੋਲਦਾ, ਤੁਸੀਂ ਪੰਜਾਬੀ 'ਚ ਵੀ ਟੈਸਟ ਇਹ ਹੁੰਦਾ। ਤਾਂ ਕਰਕੇ ਆਪਣਾ ਪੰਜਾਬੀਆਂ ਲਈ ਬਹੁਤ ਸੌਖਾ ਹੋ ਜਾਂਦਾ ਟੈਸਟ, ਈਜ਼ਲੀ ਕਰੈਕ ਹੋ ਜਾਂਦਾ ਤੇ ਐਡੀ ਕੋਈ ਹਾਰਡ ਚੀਜ਼ ਨਹੀਂ ਹੁੰਦੀ। ਇਹਦੇ ਲਈ ਕਿਸੇ ਹੋਰ ਵੀ ਬੰਦੇ ਨੂੰ 400-500 ਪਾਉਂਡ ਦੇਣਾ ਕੋਈ ਸਮਝਦਾਰੀ ਵਾਲੀ ਗੱਲ ਨਹੀਂ। ਤੁਸੀਂ ਖੁਦ ਪੜ੍ਹੋ, ਖੁਦ ਕਰੋ, ਸਿਰਫ ਕਾਰਡ ਬਣਾਉਣ ਲਈ ਨਾ ਪੜ੍ਹੋ, ਇੱਕ ਨੌਲੇਜ ਲਈ ਪੜ੍ਹੋ, ਕਿਉਂਕਿ ਬਿਨਾਂ ਨੌਲੇਜ ਤੋਂ ਆਪਾਂ ਕਾਰਡ ਬਣਾ ਤਾਂ ਲੈਂਦੇ ਹਾਂ, ਪਰ ਆਪਾਂ ਨੂੰ ਨੌਲੇਜ ਨਹੀਂ ਹੁੰਦੀ ਕੰਮ ਕਰਨ ਦੀ, ਤਾਂ ਫਿਰ ਆਪਾਂ ਨੂੰ ਕੰਮ ਤੋਂ ਆਪਾਂ ਕੱਢੇ ਜਾਂਦੇ ਹਾਂ। ਫਿਰ ਆਪਾਂ ਝਾਕਦੇ ਆ ਵੀ 500 ਪਾਉਂਡ ਲਾਇਆ ਵੀ ਉੱਦਾਂ ਹੀ ਗਿਆ। ਨੌਲੇਜ ਲਈ ਪੜ੍ਹੋ, ਖੁਦ ਬਣਾਓ, ਬਹੁਤ ਈਜ਼ੀ ਆ। ਤੇ ਆਪਾਂ ਸਾਰੀਆਂ ਵੀਡੀਓਆਂ ਨਾਲ ਐਡ ਕਰਾਂਗੇ, ਪਹਿਲਾਂ ਥਿਊਰੀ ਬੁੱਕ ਕਰਨ ਦੀਆਂ, ਫਿਰ ਕੋਰਸ ਬੁੱਕ ਕਰਨੀ ਆ ਤੇ ਅਪਲਾਈ ਕਰਨ ਦੀਆਂ, ਤਿੰਨੇ ਚੀਜ਼ਾਂ ਦੀ ਵੀਡੀਓ ਨਾਲ ਐਡ ਕਰਾਂਗੇ। Thank you.
ਅਪਲਾਈ ਕਰਨ ਲਈ ਫੇਰ ਗੂਗਲ 'ਤੇ ਸਰਚ ਕਰੋ ਅਪਲਾਈ CSCS card ਤੇ ਆ ਜਾਓ ਨੀਚੇ। ਫੇਰ ਆਪਾਂ ਜਾਣਾ ਅਫੀਸ਼ੀਅਲ ਸਾਈਟ 'ਤੇ, ਅਪਲਾਈਂਗ ਫੋਰ CSCS card, ਆਹ ਉੱਪਰ ਦੇਖ ਸਕਦੇ ਤੁਸੀਂ ਆਹ ਵਾਲੀ 'ਤੇ। ਇਹ 'ਤੇ ਕਰਕੇ ਕਲਿੱਕ, ਫਿਰ ਆਪਾਂ ਆਉਣਾ ਥੱਲੇ। ਥੱਲੇ ਆਪਾਂ ਕਲਿੱਕ ਕਰਨਾ ਇਹ 'ਤੇ CSCS card finder, ਤੁਸੀਂ ਇਹ ਦੇਖ ਸਕਦੇ ਆ। ਇਹਦੇ ਉੱਪਰ ਕਲਿੱਕ ਕਰਕੇ ਫਿਰ ਆਪਾਂ ਕਰਨਾ ਓਕੂਪੇਸ਼ਨ 'ਤੇ ਕਲਿੱਕ। ਓਕੂਪੇਸ਼ਨ 'ਤੇ ਇਹ 'ਤੇ ਆਪਾਂ ਸਿਲੈਕਟ ਕਰਨਾ ਲੇਬਰ, ਕਿਉਂਕਿ ਆਪਣਾ ਗ੍ਰੀਨ ਕਾਰਡ ਆ, ਆਪਾਂ ਸਿਲੈਕਟ ਕਰਨਾ ਲੇਬਰ। ਆ ਗਿਆ ਲੇਬਰ, ਲੇਬਰ 'ਤੇ ਸਿਲੈਕਟ ਕਰ ਲਿਆ। ਫਿਰ ਆਪਾਂ ਕਰਨਾ ਗਾ ਕੁਆਲੀਫਿਕੇਸ਼ਨ, ਜਿਹੜਾ ਆਪਾਂ ਸਰਟੀਫਿਕੇਟ ਲੈਤਾ, ਹਾਂ ਯੈਸ। ਅਤੇ ਇਹ 'ਚ ਆਪਾਂ ਸਰਚ ਕਰਨਾ ਜਿਹੜੀ ਵੀ ਆਪਾਂ ਥਰਡ ਪਾਰਟੀ ਤੋਂ ਉਹ ਸਰਟੀਫਿਕੇਟ ਲਿੱਤਾ, ਉਹ ਥਰਡ ਪਾਰਟੀ ਦਾ ਨਾਂ। ਇਹ 'ਚ ਸਾਰੀਆਂ ਦੀ ਨਾਮ ਹੈਗਾ ਲਗਭਗ, ਜਿਵੇਂ ਤੁਸੀਂ ਦੇਖ ਸਕਦੇ ਪਿੱਛੇ ਨਾਂ ਲਿਖਿਆ QNUK, Pearson, EAL, ਆ ਬਰੈਕਟ 'ਚ ਨਾਮ ਪਾਏ ਵੇ ਆ ਉਹਨਾਂ ਦੇ, ਜਿਹੜੇ ਥਰਡ ਪਾਰਟੀਆਂ ਕੰਪਨੀਆਂ ਗੇ ਜਿਹੜੀਆਂ ਆਪਾਂ ਨੂੰ ਸਰਟੀਫਿਕੇਟ ਪ੍ਰੋਵਾਈਡ ਕਰਦੀਆਂ, ਉਹਨਾਂ ਦੇ ਨਾਮ। ਜਿੱਥੋਂ ਵੀ ਤੁਸੀਂ ਸਰਟੀਫਿਕੇਟ ਜਿਹੜੀ ਕੰਪਨੀ ਦਾ ਲੈਤਾ ਹੋਇਆ, ਉਹ ਕਰ ਲਿਓ ਸਿਲੈਕਟ। ਉਦੋਂ ਬਾਅਦ ਕਰ ਦਿਓ ਅਪਲਾਈ ਨਾਓ 'ਤੇ। ਅਪਲਾਈ ਨਾਓ 'ਤੇ ਕਲਿੱਕ ਕਰਨ ਤੋਂ ਬਾਅਦ ਆ ਜਾਊ ਆਹ ਪੇਜ। ਇਹ 'ਤੇ ਕਰਨਾ ਆਪਾਂ ਰਜਿਸਟਰ ਫੋਰ ਨਿਊ ਅਕਾਊਂਟ। ਨੀਚੇ ਥੱਲੇ ਇੱਥੇ ਇੰਡੀਵਿਜੂਅਲ 'ਤੇ ਕਲਿੱਕ, ਫਿਰ ਆਪਣੀਆਂ ਭਰ ਦਿਓ ਸਾਰੀਆਂ ਡਿਟੇਲਾਂ। ਅਤੇ ਡਿਟੇਲਾਂ ਭਰਨ ਤੋਂ ਬਾਅਦ ਪਾਸਵਰਡ ਰੱਖ ਲਿਓ, ਪਾਸਵਰਡ ਜ਼ਰੂਰੀ ਆ ਵੀ ਆਪਦਾ ਯਾਦ ਰੱਖਿਓ। ਅਤੇ ਡਿਟੇਲਾਂ ਵੀ ਆਪਦੀਆਂ, ਡੇਟ ਆਫ ਬਰਥ ਵਗੈਰਾ, ਨਾਮ ਵਗੈਰਾ, ਈਮੇਲ ਐਡਰੈਸ ਚੈੱਕ ਕਰ ਲਿਓ ਵੀ ਸਾਰਾ ਸਹੀ ਹੈ, ਕਿਉਂਕਿ ਇਹੀ ਤੁਹਾਡਾ CSC card 'ਤੇ ਛਪ ਕੇ ਆਉਣਾ, ਅਤੇ ਤਾਂ ਕਰਕੇ ਥੋੜ੍ਹਾ ਧਿਆਨ ਨਾਲ ਫਿਲ ਕਰਿਓ। ਅਤੇ ਉਸ ਤੋਂ ਬਾਅਦ ਪਾਸਵਰਡ ਕੰਟੀਨਿਊ ਅਤੇ ਕਰ ਦਿਓ। ਆ ਨੀਚੇ ਜਿਹੜੇ ਦੋ ਸਬਸਕ੍ਰਾਈਬ ਟੂ CS newsletter, ਇਹਨਾਂ 'ਤੇ ਕਲਿੱਕ ਕਰ ਦਿਓ। ਇਹ ਤੋਂ ਬਿਨਾਂ ਰਜਿਸਟਰ 'ਤੇ ਕਲਿੱਕ ਨਹੀਂ ਹੋਣਾ। ਅਤੇ ਉਦੋਂ ਬਾਅਦ ਆਪਣੇ ਕੋਲੇ ਆ ਜੂਗਾ ਆਹ ਪੇਜ। ਇਹ ਪੇਜ 'ਤੇ ਆਪਾਂ ਕਰਨਾ, ਪਹਿਲੇ 'ਤੇ ਕਰਨਾ ਜੈਸ, ਵੀ ਹਾਂ ਆਪਾਂ 2 ਸਾਲ ਦੇ ਅੰਦਰ ਥਿਊਰੀ ਪਾਸ ਕਰੀ ਹੈ। ਤੇ ਇਹ ਲਿਖਿਆ ਵੀ ਤੁਸੀਂ 2 ਸਾਲ ਦੇ ਅੰਦਰ ਅੰਦਰ ਪਾਸ ਕਰੀ ਹੈ, ਕਿਉਂਕਿ 2 ਸਾਲ ਬਾਅਦ ਐਕਸਪਾਇਰ ਹੋ ਜਾਂਦੀ ਹੈ। ਠੀਕ ਹੈ, ਇਹ 'ਤੇ ਕਰਤਾ ਜੈਸ। ਜਿਹੜਾ ਕੋਰਸ ਆ, ਕੋਰਸ ਜਦੋਂ 24 ਘੰਟੇ ਪਾਸ ਹੋਏ ਨੂੰ ਹੋ ਗਏ, ਸਰਟੀਫਿਕੇਟ ਆਏ ਨੂੰ, ਉਦੋਂ ਬਾਅਦ ਆਪਾਂ CSC card apply ਕਰ ਸਕਦੇ ਹਾਂ, ਪਹਿਲਾਂ ਨਹੀਂ ਕਰ ਸਕਦੇ। ਇੱਥੇ ਇਹਨਾਂ ਨੇ ਲਿਖਿਆ ਵਾ, ਦੇਖੋ, ਵੀ ਤੁਹਾਨੂੰ 24 ਘੰਟੇ ਹੋ ਗਏ ਕੋਰਸ ਪਾਸ ਕੀਤੇ ਨੂੰ, ਜੈਸ ਕੀਤਾ। ਫਿਰ ਉਦੋਂ ਬਾਅਦ ਆ ਗਿਆ ਆਪਣੇ ਕੋਲੇ ਆਹ ਪੇਜ।
ਤੇ ਇੱਥੇ ਫੇਰ ਨੈਸ਼ਨਲ ਇੰਸ਼ੋਰੈਂਸ ਨੰਬਰ ਮੰਗਦੇ ਆ, ਕੋਈ ਲੋੜ ਨਹੀਂ ਭਰਨ ਦੀ, ਆਪਸ਼ਨਲ ਹੁੰਦਾ ਗਾ। ਡੇਟ ਆਫ ਬਰਥ ਭਰੋ ਤੇ ਪੋਸਟ ਕੋਡ ਭਰੋ, ਆਪਦੇ ਘਰ ਦਾ ਐਡਰੈਸ ਭਰੋ। ਉਸ ਤੋਂ ਬਾਅਦ ਕਲਿੱਕ ਕਰੋ ਅੱਗੇ। ਹੁਣ ਆਪਣਾ ਅੱਗੇ ਤਾਂ ਨਹੀਂ ਜਾ ਸਕਦੇ ਕਿਉਂਕਿ ਆਪਣੇ ਕੋਲੇ ਸਰਟੀਫਿਕੇਟ ਤੇ ਉਹ ਥਿਊਰੀ ਵਾਲਾ ਟੈਸਟ ਵਾਲਾ ਉਹ ਪੇਪਰ ਹੈ ਨਹੀਂ ਗਾ। ਇੱਥੇ ਆਪਾਂ ਅਪਲੋਡ ਕਰਨਾ ਹੁੰਦਾ, ਅਪਲੋਡ ਐਵੀਡੈਂਸ ਲਿਖਿਆ ਜਿੱਥੇ ਹੈ ਤਾਂ ਹੈਗਾ, ਮਤਲਬ ਆਪਣੇ ਕੋਲੇ ਆਪਾਂ ਆਲਰੇਡੀ ਉਹ ਕਰਤਾ ਅਪਲੋਡ ਹੈ ਨਾ, ਆਪਣਾ ਬਣਿਆ ਵਾ CSC card, ਤਾਂ ਕਰਕੇ ਉਹ ਦੁਬਾਰਾ ਨਹੀਂ ਆ ਰਿਹਾ। ਬਸ ਇਸ ਤੋਂ ਬਾਅਦ ਅੱਗੇ ਕੁਛ ਨਹੀਂ ਗਾ, ਜਸਟ ਜਦੋਂ ਉਹ 'ਤੇ ਕਲਿੱਕ ਕਰਿਓ ਅਤੇ ਉਹ ਤੋਂ ਬਾਅਦ ਉੱਥੇ ਅਪਲੋਡ ਕਰਿਓ, ਅਪਲੋਡ ਦੀ ਆਪਸ਼ਨ ਆਉਂਦੀ ਆ, ਦੋਨੇ ਚੀਜ਼ਾਂ ਅਪਲੋਡ ਕਰਿਓ ਅਤੇ ਉਹ ਤੋਂ ਬਾਅਦ ਅਪਲਾਈ ਦੀ ਆਪਸ਼ਨ ਆ ਜਾਂਦੀ ਹੈ। 36 ਪਾਉਂਡ ਲੱਗਦੇ ਆ। ਆਹ ਅਸੀਂ ਦੇਖ ਸਕਦੇ ਹਾਂ ਇੱਥੇ ਅਪਲੋਡ ਐਵੀਡੈਂਸ ਆਫ ਕੁਆਲੀਫਿਕੇਸ਼ਨ ਲਿਖਿਆ ਵਾ, ਇਹਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਦਾ ਜਿਹੜਾ ਉਹ ਈਮੇਲ ਰਾਹੀਂ ਸਰਟੀਫਿਕੇਟ ਹੈ ਉਹ ਅਪਲੋਡ ਕਰਕੇ ਇੱਥੇ ਅੱਗੇ ਕਲਿੱਕ ਕਰ ਦਿੰਦੇ ਸੇਵ ਐਂਡ ਨੈਕਸਟ 'ਤੇ। ਅਤੇ ਉਦੋਂ ਬਾਅਦ ਪੇਮੈਂਟ ਦੀ ਆਪਸ਼ਨ ਆ ਜਾਂਦੀ, ਕਾਰਡ ਨਾਲ ਪੇਮੈਂਟ ਕਟਾ ਕੇ that's it, ਤੁਹਾਡਾ ਹੋ ਜਾਂਦਾ ਡਨ। ਅਤੇ ਵਿਦਇਨ ਵੀਕ ਦੇ ਅੰਦਰ ਅੰਦਰ ਤੁਹਾਡਾ ਜਿਹੜਾ ਐਡਰੈਸ ਭਰਿਆ ਵਾ ਉਹਦੇ ਉੱਪਰ ਤੁਹਾਡਾ ਆ ਜਾਂਦਾ CSC card. ਅਤੇ ਟੋਟਲ 170 ਕੁ ਪਾਉਂਡ ਲੱਗਿਆ ਆਪਣੇ ਸਾਰੇ ਪ੍ਰੋਸੈਸ ਦੇ। ਅਤੇ ਕੋਈ ਬਾਹਲਾ ਔਖਾ ਨਹੀਂ ਗਾ, ਬਿਲਕੁਲ ਈਜ਼ੀ ਹੈਗਾ, ਦੇਖਣ 'ਚ ਹੀ ਲੱਗਦਾ ਉਹ ਉੱਦਾਂ ਹੈ ਨਹੀਂ ਗਾ।